ਸੂਰਜ ਚੜ੍ਹ ਗਿਆ, 6 ਵਜੇ ਹੈਗੇ। ਤੇ ਇੱਧਰ ਯਾਕਾਂ ਦੇ ਗਲ 'ਚ ਪਾਈ ਪੰਜਾਲੀ ਤੇ ਹਲ ਦੱਸਦਾ ਵੀ ਖੇਤੀ ਇੱਥੇ ਇਹ ਜਵਾਨ ਕਰਦੇ ਆ। ਸਾਥੀਆਂ ਨੇ ਆਪਣਾ ਸਮਾਨ ਬੰਨ੍ਹ ਲਿਆ, ਆਹ ਆਪਣੇ ਬੇਲੀ ਪਹੁੰਚ ਗਏ ਰਾਤ। ਤੇ ਇਹਨਾਂ ਨੇ 12 ਵਜਾ ਤੇ ਨਵੇਂ ਰਾਹ ਲੱਭਦਿਆਂ ਲੱਭਦਿਆਂ ਨੇ। ਤੇ ਅੱਜ ਇਹ ਅੱਧਾ ਕੁ ਦਿਨ Leh ਦੇਖਣਗੇ, ਪਰਮਿਟ ਬਣਾਉਣਗੇ। ਤੇ ਆਪਾਂ ਕੱਲ੍ਹ Leh ਦੇਖਿਆ ਸੀ ਤੇ ਪਰਮਿਟ ਬਣਾ ਲਿਆ। ਸਮਾਨ ਆਪਾਂ ਬੰਨ੍ਹ ਲਿਆ। ਨਵੇਂ ਸਾਥੀਆਂ ਨਾਲ ਆਪਾਂ ਹੁੰਦਰ ਤੱਕ ਜਾਂਦੇ ਹਾਂ, nubra vally, ਖਾਰਦੁੰਗਲਾ ਪਾਰ ਕਰਾਂਗੇ ਹੁਣ। ਤੇ ਉਸ ਤੋਂ ਬਾਅਦ ਦੇਖਦੇ ਅੱਗੇ ਕੀ ਮਾਹੌਲ ਬਣਦਾ। ਸ਼ਾਮ ਤੱਕ ਇਹ ਬੇਲੀ ਆਪਣੇ ਪੁਰਾਣੇ ਆਪਣੇ ਨਾਲ ਰਲ ਜਾਣਗੇ। ਹੌਲੀ ਹੌਲੀ ਉੱਠ ਰਿਹਾ ਸ਼ਹਿਰ। ਸੜਕ ਥੋੜ੍ਹੀ ਜਿਹੀ ਸਾਫ਼ ਆਈ ਆ, ਰਾਹ ਥੋੜ੍ਹਾ ਜਿਹਾ ਸਾਥ ਦਿੰਦਾ ਗਾ। ਪਹਿਲਾਂ ਤਾਂ ਬੜਾ ਮਾੜਾ ਹਾਲ ਸੀਗਾ, ਵੱਟਾ ਪਾਇਆ ਹੋਇਆ ਸੀਗਾ। ਸਾਊਥ ਪੋਲ ਖਾਰਦੁੰਗਲਾ ਦਾ ਇੱਥੋਂ ਰਹਿ ਗਿਆ 5 ਕਿਲੋਮੀਟਰ। ਪਰਲੇ ਪਾਸੇ ਤਾਂ ਨਾਰਥ ਪੋਲ ਹੈਗਾ। ਤੇ ਆਏ ਤੇ ਤਾਂ ਥੋੜ੍ਹਾ ਜਿਹਾ ਚੱਲਦਾ ਹੈਗਾ ਮੋਟਰਸਾਈਕਲ, ਪਰ ਹੇਠਾਂ ਤਾਂ ਬਿਲਕੁਲ ਹੀ ਮਾੜਾ ਹਾਲ ਆ। ਉਹ ਰਹਿ ਗਿਆ ਸ਼ਹਿਰ, 20 ਕਿਲੋਮੀਟਰ ਦੂਰ ਹੈ ਇੱਥੋਂ। ਵੱਟਾ ਪਾਇਆ ਹੋਇਆ ਸੀ, ਸਾਰੀ ਸੜਕ ਬਣ ਰਹੀ ਆ। ਤੇ ਪਹਿਲੇ ਗੇਅਰ 'ਚ ਹੀ ਤਿਲਕਦਾ ਮੋਟਰਸਾਈਕਲ, ਪਰ ਹੁਣ ਥੋੜ੍ਹਾ ਜਿਹਾ ਲੱਗਦਾ ਗਾ ਵੀ ਠੀਕ ਆ। ਉਹ ਪਾਰ ਜਾਣਾ ਆਪਾਂ ਇਹਦੇ। ਖਾਰਦੁੰਗਲਾ ਦੇ ਸਾਊਥ ਪੋਲ ਤੇ ਖੜ੍ਹੇ ਆ ਆਪਾਂ। ਇੱਥੇ ਆਰਮੀ ਐਂਟਰੀ ਕਰਦੀ ਆ ਤੇ ਉਸ ਤੋਂ ਬਾਅਦ ਅੱਗੇ ਜਾਣ ਦਿੰਦੇ ਆ। ਤੇ ਹੌਲੀ ਹੌਲੀ ਆਪਾਂ ਜਾਣਾ ਗਾ ਜਿਹੜਾ ਉਹ ਜਾਂਦੀਆਂ ਗੱਡੀਆਂ, ਦੀਂਹਦਾ ਹੋਊ ਪਤਾ ਨਹੀਂ ਨਾ, ਇਹ ਟਾਵਰ ਕੋਲੇ ਜਾਣਾ। ਉਹ ਜਾ ਰਹੀਆਂ ਗੱਡੀਆਂ। ਤੇ ਇੱਕ ਮਿੰਟ, ਖੜ੍ਹ ਜਾ, ਖਿੱਚਦਾ ਫੋਟੋ। ਥੱਲੋਂ ਚੜ੍ਹਦੇ ਚੜ੍ਹਦੇ ਆਪਾਂ ਐਂ ਆਏ ਆ, ਉਹ ਆਉਂਦੀਆਂ ਸੜਕਾਂ ਸਾਰੀਆਂ ਤੇ ਉਹ ਗੱਡੀਆਂ ਭੱਜੀਆਂ ਆਉਂਦੀਆਂ ਨੇ। ਤੇ ਆ ਗਏ ਇੱਥੇ। ਤੇ ਜਾਣਾ ਕਿੱਥੇ ਹੈਗਾ? ਉਹ ਸਾਹਮਣੇ ਉਹ ਟਾਵਰ ਲੱਗਿਆ ਹੋਇਆ।
18,000 ਫੁੱਟ ਦੀ ਉਚਾਈ ਤੇ ਦਰਾ ਖਾਰਦੁੰਗਲਾ ਆਪਾਂ ਪਹੁੰਚ ਚੁੱਕੇ ਹਾਂ। Leh ਪਿੱਛੇ ਰਹਿ ਗਿਆ ਤੇ ਮਨਾਲੀ, ਚੰਡੀਗੜ੍ਹ, ਕਾਰਗਿਲ, ਸ੍ਰੀਨਗਰ ਤੇ ਜੰਮੂ। ਨੁਬਰਾ ਵੈਲੀ ਨੂੰ ਜਾ ਰਹੇ ਹਾਂ ਆਪਾਂ ਇੱਧਰ, ਤੇ ਇੱਧਰ ਚੋਬਰ ਫੋਟੋਆਂ ਖਿਚਾਈ ਜਾਂਦੇ ਹੈਗੇ। ਦੁਨੀਆ ਦਾ ਇਹ ਦੂਜੇ ਨੰਬਰ ਦਾ ਸਭ ਤੋਂ ਉੱਚਾ ਜਿਹੜਾ ਦਰਾ ਗਾ ਖਾਰਦੁੰਗਲਾ। ਪਹਿਲਾਂ ਇਹਨੂੰ ਮੰਨਦੇ ਹੁੰਦੇ ਸੀ, ਅੱਜ ਕੱਲ ਉਮਲਿੰਗਲਾ ਜਿਹੜਾ ਉਧਰ ਚੀਨ ਦੇ ਨਾਲ ਜਾ ਲੱਗਦਾਗਾ, ਉਹ ਇਦੋਂ ਵੀ ਉੱਚਾ ਗਾ। ਤੇ ਉਹ ਤੇ ਵੀ ਆਪਾਂ ਦੇਖਾਂਗੇ ਜਾ ਕੇ। ਉਹ ਟਾਵਰ ਕੋਲੋਂ ਆਏ ਆਪਾਂ ਤੇ ਇੱਧਰ ਆਹ ਰਸਤੇ ਤੇ ਆਹ ਖੜਾ ਆਪਣਾ ਪਲਟੀਨਾ। ਇੰਟਰਲੌਕ ਲੱਗੀ ਹੋਈ ਹੈ ਇੱਥੇ, ਦੂਜੀ ਸੜਕ ਖੁਰ ਜਾਂਦੀ ਹੁੰਦੀ ਆ। ਤੇ ਜਾਣਾ ਕਿੱਥੇ ਆਪਾਂ? ਉਹ ਸੜਕ ਤੇ ਜਾਂਦੀਆਂ ਗੱਡੀਆਂ ਹੇਠਾਂ। ਸਾਹਮਣੇ ਦੀਂਹਦਾ ਪਿੰਡ ਖਾਰਦੁੰਗ ਪਿੰਡ ਹੈਗਾ, 14,730 ਫੁੱਟ ਦੀ ਉਚਾਈ ਤੇ ਵਸਿਆ ਹੋਇਆ ਇਹ। ਜਿਹੜਾ ਖਾਰਦੁੰਗਲਾ ਦਰਾ ਗਾ, ਸ਼ਾਇਦ ਇਸੇ ਪਿੰਡ ਦੇ ਨਾਂ ਤੇ ਬਣਿਆ ਹੋਵੇ ਤੇ ਥੋੜਾ ਪਿੱਛੇ ਹੀ ਹੈ ਤੋਂ। ਸਿਓਕ ਰਿਵਰ ਦਾ ਪਹਿਲਾ ਵਿਊ, ਪਹਿਲਾ ਝਾਕਾ ਇਹਦਾ। ਇਹ ਬਹੁਤ ਤਿੱਖਾ ਵਗਦਾ। ਪਿੱਛੇ ਜੇ ਕਈ ਟੈਂਕ ਲੰਘ ਰਹੇ ਸੀ ਆਰਮੀ ਦੇ ਇਹਦੇ ਵਿੱਚ ਦੀ, ਤੇ ਦੋ ਤਿੰਨ ਇਹਦੇ ਵਿੱਚ ਦੀ ਰੁੜ ਗਏ ਸੀਗੇ, ਯਾਨੀ ਕਿ ਇੰਨਾ ਤੇਜ਼ ਵਹਾਅ ਇਹਦਾ। ਇਹ ਹੁਣ ਇੱਥੋਂ ਤਾਂ ਸੁੱਕਾ ਪਿਆ ਗਾ, ਅੱਗੇ ਹੋਊ ਕੁਛ। ਸਾਰੀ ਸੜਕ ਪੱਕੀ ਬਣ ਗਈ, ਪਹਿਲਾਂ ਕੱਚੀ ਸੀ 2 ਕੁ ਸਾਲ ਪਹਿਲਾਂ। ਆ ਬਣਾ ਰਹੇ ਆ ਨੌਜਵਾਨ। ਜਿੰਨੇ ਮੋੜ ਸੀ, ਜਿਵੇਂ ਖੂੰਜੇ ਹੁੰਦੇ ਆ, ਉਹ ਸਾਰੇ ਕੱਢਤੇ। ਤੇ ਇਹ ਸਾਰੇ ਸਟੇਟਾਂ 'ਚ ਹੀ ਆ, ਉੱਤਰਾਖੰਡ 'ਚ ਵੀ ਵੇਖਿਆ, ਹਿਮਾਚਲ 'ਚ ਵੀ, ਜਿਵੇਂ ਆਹ ਖੂੰਜੇ ਨੂੰ ਜਾਂਦੀ ਆ ਤਾਂ ਆਹ ਕੱਢ ਕੇ ਇਧਰੋਂ ਤੇ ਐਂ ਸਿੱਧਾ ਕਰਤਾ। ਬਹੁਤ ਸਹੀ ਪੁਲ ਬਣਾਤੇ ਇਹਨਾਂ ਨੇ ਤਾਂ ਕਿ ਐਕਸੀਡੈਂਟ ਘਟ ਜਾਣ। ਰਸਤੇ 'ਚ ਖਲਸਰ ਆਇਆਗਾ, ਇੱਥੇ ਚਾਹ ਪੀਤੀ ਹੈਗੀ ਤੇ ਇੱਕ ਆਹ ਨਦੀ ਵਗ ਰਹੀ ਆ।
ਇਸ ਤੋਂ ਅੱਗੇ 30-40 ਕਿਲੋਮੀਟਰ ਤੇ ਇੱਕ ਪਿੰਡ ਆ, ਉੱਥੇ ਲਾਉਂਦੇ ਆ ਡੇਰੇ ਜਾ ਕੇ। ਇੱਥੇ ਗਰਮ ਪਾਣੀ ਦੇ ਝਰਨੇ ਵੀ ਆ ਨੇੜੇ ਕਿਤੇ, ਪਨਾਮ ਇੱਕ ਪਤਾ ਨਹੀਂ ਇਦਾਂ ਦਾ ਨਾਂ ਹੈ ਕੋਈ, ਉਹ ਵੀ ਵੇਖਦੇ ਆ। ਇੱਥੋਂ ਦੋ ਰਾਹ ਪਾਰ ਇੱਧਰ ਹੁੰਦਰ ਨੂੰ ਜਾਂਦਾ ਗਾ, ਤੁਰਤਕ ਜਿਹੜਾ ਲਾਸਟ ਪਿੰਡ ਹੈਗਾ, ਤੇ ਜਿਹੜਾ ਇੱਧਰ ਰਾਹ ਜਾ ਰਿਹਾ ਹੈਗਾ ਇਹ ਪੈਗੋਂਗ ਲੇਕ ਤੇ ਸਿਆਚਨ ਬੇਸ ਕੈਂਪ ਤੇ ਉਮਲਿੰਗਲਾ। ਜਿਹੜਾ ਉਹ ਸਾਹਮਣੇ ਪੁਲ ਬਣਿਆ ਹੈਗਾ, ਇਹ ਸਿਓਕ ਨਦੀ ਤੇ ਬਣਿਆ, ਇਹਨੂੰ ਪਾਰ ਕਰਕੇ ਜਾਣਾ ਸਿਆਚਨ ਬੇਸ ਕੈਂਪ ਨੂੰ ਤੇ ਪੈਗੋਂਗ ਲੇਕ, ਉਮਲਿੰਗਲਾ, ਤੇ ਫਿਰ ਉੱਪਰ ਦੀ ਜਾ ਕੇ ਮਨਾਲੀ ਨੂੰ ਵੀ ਰਾਹ ਨਿਕਲਦਾ ਇਹ। ਪਹਿਲਾਂ ਆਪਾਂ ਹੁੰਦਰ ਜਾਂਦੇ ਆ ਤੇ ਫਿਰ ਦੇਖਦੇ ਆ ਤੁਰਤਕ ਨੂੰ, ਜੇ ਸਮਾਂ ਬਚਿਆ ਤਾਂ ਅੱਜ ਨਹੀਂ ਸਵੇਰੇ। ਸਿਓਕ ਨਦੀ ਦੇ ਵਿੱਚ ਵੱਡੇ ਵੱਡੇ ਬਰੇਤੀ ਦੇ ਢੇਰ ਨੇਗੇ, ਜਮਾਂ ਟਿੱਬੇ ਨੇਗੇ। ਪਿੱਛੇ ਵੀ ਆਏ ਤੇ ਜਨਤਾ ਉਹਦੇ ਵਿੱਚ ਵਹੀਕਲ ਭਜਾਉਂਦੀ ਫਿਰਦੀ ਆ ਵੀ ਜ਼ੋਰ ਪਰਖਦੀ ਆ। ਸਾਰੀ ਦੇ ਵਿੱਚ ਹੀ ਬਹੁਤ ਜ਼ਿਆਦਾ ਰੇਤਾ, ਜਿਹੜਾ ਮਕਾਨ ਉਸਾਰੀ ਦੇ ਕੰਮ ਆਉਂਦਾ ਆਪਣੇ। ਢੇਰਾਂ ਦੇ ਢੇਰ ਆ, ਟਿੱਬੇ ਲੱਗੇ ਹੋਏ ਆ ਤੇ ਇੱਧਰ ਝਰਨਾ ਡਿੱਗ ਰਿਹਾ ਇੱਕ। ਆਪਾਂ ਸਾਹਮਣੇ ਮੋਟਰਸਾਈਕਲ ਲਾਏ ਆ ਤੇ ਬਾਈ ਮੁਸਤਾਕ ਦਾ ਘਰ ਹੈ। ਸਾਰੀ ਇਹ ਨਵਾਂ ਪਾਇਆ ਗਾ। ਆਹ ਤਿੰਨ ਕਮਰੇ ਤੇ ਇੱਕ ਆਹ ਇਹ ਵਾਲਾ। ਤੇ ਇੱਧਰ ਇੱਕ ਆਹ ਕਮਰਾ ਸੀਗਾ ਇਹ ਵਾਲਾ, ਤੇ ਆਹ ਕਿ ਜਵਾਨ ਰੈਸਟ ਕਰੀ ਜਾਂਦੇ ਆ, ਤੇ ਇੱਕ ਆਹ ਕਮਰਾ ਦਿੱਤਾ ਗਾ।
ਬਰਫ਼ ਪੈਂਦੀ ਹੈ।
ਤੇ ਆ ਕੇ ਦੇਖਿਆ, ਛੋਟੇ ਛੋਟੇ ਸੇਬ ਲੱਗੇ ਹੋਏ ਆ ਇਹ ਵਾਲੇ। ਤੇ ਇੱਧਰ ਗੁੱਛਿਆਂ ਦੇ ਵਿੱਚ ਲੱਗਦੇ ਆ ਸਾਰੇ, ਛੋਟੇ ਛੋਟੇ ਆ ਹਜੇ। ਇੱਥੇ ਕਿਤੇ ਵੀ ਪੱਖੇ ਦਾ ਪੁਆਇੰਟ ਨਹੀਂ ਮਿਲਦਾ। Leh ਦੇ ਵਿੱਚ ਵੀ ਹੈ ਨਹੀਂ ਸੀ, ਇੱਥੇ ਵੀ ਹੈ ਨਹੀਂ ਗਾ, ਕਿਉਂਕਿ ਗਰਮੀ ਹੁੰਦੀ ਨਹੀਂ, ਸਿਰਫ ਲਾਈਟਾਂ ਨੇ।
ਹੁੰਦਰ ਨਾ ਛੋਟਾ ਜਿਹਾ ਕਸਬਾ ਤੇ ਇਹਨੂੰ ਕਹਿੰਦੇ ਜ਼ਿਲ੍ਹਾ ਬਣਾਉਣ ਨੂੰ ਫਿਰਦੇ ਆ। ਇਸ ਟਾਈਮ ਲਦਾਖ ਕੋਲੇ ਦੋ ਹੀ ਜ਼ਿਲ੍ਹੇ ਆ, ਕਾਰਗਿਲ ਤੇ ਲੇਹ। ਹਜੇ 5:30 ਹੋਏ ਆ, ਠੰਡੀ ਹਵਾ ਚੱਲਣ ਵੀ ਲੱਗ ਗਈ। ਛੋਟੀਆਂ ਛੋਟੀਆਂ ਕੰਧਾਂ ਕਿਸੇ ਦੇ, ਉੱਚੀ ਕੰਧ ਨਹੀਂ ਗੀ, ਡਬਲ ਸਟੋਰੀ ਵੀ ਹੈ ਨਹੀਂ ਕੋਈ ਮੈਨੂੰ ਲੱਗਦਾ। ਛੋਟੇ ਛੋਟੇ ਘਰ ਨੇ। ਬਰੇਤੀ ਵਾਲੇ ਪਹਾੜ ਆ ਕਿਸੇ ਕਿਸੇ ਪਾਸੇ। ਉਹ ਪਰਾਂ ਪੁਆਇੰਟ ਨੇ ਕਈ, ਜਿੱਥੇ ਸੈਂਡ ਪੁਆਇੰਟ ਬੋਲਦੇ ਆ ਉਹਨਾਂ ਨੂੰ, ਬਰੇਤੀ ਤੇ ਆ ਕੇ ਲੇਟਦੇ ਆ ਲੋਕ। ਤੇ ਪਿੱਛੇ ਜਿਹੜਾ ਮਿਲਖਾ ਪੁਆਇੰਟ ਸੀਗਾ, ਜਿੱਥੇ ਕਹਿੰਦੇ ਮਿਲਖਾ ਭੱਜਦਾ ਹੁੰਦਾ ਸੀ। ਇਹਨਾਂ ਪਹਾੜਾਂ ਤੋਂ ਐਂ ਜੇ ਰੇਤਾ ਡਿੱਗੀ ਜਾਂਦਾ। ਕ੍ਰੈਸ਼ਰ ਜਾਂ ਜਿਵੇਂ। ਤੇਜ਼ ਹਵਾ ਨਾਲ ਬਰੇਤੀ ਦੇ ਉੱਤੇ ਨਾ ਐਦਾਂ ਵੱਟਾਂ ਜਿਹੀਆਂ ਬਣ ਜਾਂਦੀਆਂ ਨੇ, ਜਿਵੇਂ ਆਪਣੇ ਟਿੱਬਿਆਂ ਤੇ ਬਣਦੀਆਂ ਹੁੰਦੀਆਂ ਨੇ ਕੱਕੇ ਰੇਤੇ ਦੀਆਂ। ਪੂਰਾ ਰੌਣਕ ਮੇਲਾ ਇੱਥੇ। ਆ ਪਾਣੀ ਵਗਦਾ ਵਿੱਚ ਦੀ। ਬਾਜੀ ਚੱਲੀ ਜਾਂਦੀ ਇੱਧਰ। ਨਹੀਂ ਲੱਗਿਆ। ਇੱਧਰ ਬੋਟਾਂ ਦੀ ਲੈਂਦੇ ਫਿਰਦੇ ਆ ਤੇ ਇੱਧਰ ਟਿਕਟਾਂ ਲੈਣ ਲਈ ਏਡੀ ਲੰਬੀ ਲਾਈਨ ਲੱਗੀ ਆ।
ਅਸਲ ਇਹ ਨਾ ਸਾਰਾ ਦਰਿਆ ਹੈਗਾ। ਅੱਜ ਜਿੰਨੀ ਬਰੇਤੀ ਪਈ ਆ, ਦਰਿਆ ਦਾ ਜਿਹੜਾ ਉਹ ਉਹਦੇ ਨਾਲ ਨਾਲ ਦੀ ਰਹਿ ਗਿਆ ਨੀਵਾਂ ਹੋ ਕੇ, ਇਹਦੇ ਨਾਲ ਦੀ ਪਹਾੜ ਦੇ। ਤੇ ਬਾਕੀ ਸਾਰਾ ਜਿਹੜਾ ਵਿਹਲਾ ਥਾਂ ਗਾ, ਇਹ ਬਹੁਤ ਸਾਰੇ ਲੋਕਾਂ ਦੇ ਰੁਜ਼ਗਾਰ ਦਾ ਸਾਧਨ ਬਣ ਗਿਆ। ਪਤਾਰੂ ਵੀ ਨਾਲ ਤੁਰੇ ਹੋਏ। ਵਿੱਚ ਹੀ ਚੀਕਾਂ ਵੱਜੀ ਜਾਂਦੀਆਂ ਯਾਰ, ਡਰਦੇ ਹੈਗੇ। ਆ ਦੇ ਡਿੱਗਦਾ ਜਾਂਦਾ ਗਾ। ਕਹਿੰਦੇ ਹੁੰਦੇ ਆ ਅੜਾਂਦੇ ਹੀ ਲੱਦੀ ਦੇ ਆ। ਕਾਫੀ ਵੱਡਾ ਏਰੀਆ ਹੈ।
2 ਘੰਟੇ ਲਾ ਕੇ।
ਇੱਧਰ ਜਾ ਕੇ ਨਾ, ਇੱਧਰ ਜਾ ਕੇ ਉਹ ਤੱਕ ਆ। ਹਵਾ ਹੀ ਬਹੁਤ ਤੇਜ਼ ਵਗਦੀ ਹੈ ਤਾਂ। ਜਿਹੜੇ ਵੀਰ ਜੀ ਕੋਲੇ ਆਪਾਂ ਰੁਕੇ ਆ, ਉਸਤਾਦ ਕੋਲੇ, ਉਹ ਦੱਸਦਾ, ਕਹਿੰਦਾ ਵੀ ਉਹਨਾਂ ਦੇ ਬਜ਼ੁਰਗ ਦੱਸਦੇ ਸੀਗੇ ਕਿ ਇਹ ਸਾਰਾ ਦਰਿਆ ਉੱਥੋਂ ਲੈ ਕੇ ਕਿਤੇ ਭਰਿਆ ਵਗਦਾ ਸੀ। ਇਹ ਤੋਂ ਲੈ ਕੇ ਇਹ ਸਾਰਾ ਆਪ ਮਿੱਟੀ ਉਹਨਾਂ ਵੇਲਿਆਂ ਦੀ ਉਹ ਤੱਕ, ਉਹ ਦੋਨੇ ਪਾਸੇ ਪਹਾੜ ਨੇ। ਉੱਧਰ ਜਾਂਦੇ ਸੀ। ਪਰ ਇਹ ਉਧਰ ਥੋੜੇ ਜਿਹੇ ਏਰੀਏ 'ਚ ਹੀ ਸਿਮਟ ਗਿਆ। ਇੱਥੇ ਹੀ ਰਹਿ ਗਿਆ ਬਸ। ਬਹੁਤ ਦੁਨੀਆ ਫਿਰਦੀ ਆ ਉਹ ਦੂਰ ਤੱਕ।